ਫਾਜ਼ਿਲਕਾ ਬਿਜਲੀ ਘਰ ਵਿੱਚ ਪਿਛਲੇ ਕਈ ਸਾਲਾਂ ਤੋਂ ਰਹਿ ਰਹੇ ਪਰਿਵਾਰਾਂ ਨੂੰ ਏ.ਡੀ.ਸੀ ਦਫ਼ਤਰ ਫਾਜ਼ਿਲਕਾ ਕੀਤਾ ਗਿਆ ਤਲਬ। ਬਿਜਲੀ ਬੋਰਡ ਵੱਲੋਂ ਏ.ਡੀ.ਸੀ ਦਫ਼ਤਰ ਫਾਜ਼ਿਲਕਾ ਏ.ਡੀ.ਸੀ ਦੀ ਅਦਾਲਤ ਵਿੱਚ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਏ.ਡੀ.ਸੀ ਫਾਜ਼ਿਲਕਾ ਵੱਲੋਂ ਕੀਤੇ ਗਏ ਸੰਮਨ, ਜਿਸ ਦੇ ਰੋਸ ਸਰੂਪ ਫਾਜ਼ਿਲਕਾ ਬਿਜਲੀ ਬੋਰਡ ਦਫ਼ਤਰ ਵਿੱਚ ਆਜ਼ਾਦੀ ਤੋਂ ਬਾਅਦ ਰਹਿ ਰਹੇ ਪਰਿਵਾਰ ਇਕੱਠੇ ਹੋ ਕੇ ਪੁੱਜੇ ਤੇ ਜਿਨ੍ਹਾਂ ਨੇ ਰੋਸ ਪ੍ਰਦਰਸ਼ਨ ਕੀਤਾ। ਇਸ ਸਬੰਧ ਵਿੱਚ ਬੋਲਦੇ ਹੋਏ ਆਜ਼ਾਦੀ ਤੋਂ ਬਾਅਦ ਰਹਿ ਰਹੇ ਲੋਕਾਂ ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ ਉਹ ਇੱਥੇ ਰਹਿ ਰਹੇ ਹਨ ਤੇ ਬਿਜਲੀ ਬੋਰਡ ਵੱਲੋਂ ਏ.ਡੀ.ਸੀ ਮਾਨਯੋਗ ਦੀ ਅਦਾਲਤ ਵਿੱਚ ਕੇਸ ਕੀਤਾ ਗਿਆ ਹੈ ਤੇ ਮਾਨਯੋਗ ਏ.ਡੀ.ਸੀ ਦੇ ਹੁਕਮਾਂ ਦੇ ਅਨੁਸਾਰ ਉਹ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਪੁੱਜੇ ਹਨ। ਇਸ ਸਬੰਧ ਵਿੱਚ ਜਦ ਏ.ਡੀ.ਸੀ ਫਾਜ਼ਿਲਕਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਵੀ ਉਹਨਾਂ ਦੀ ਅਦਾਲਤ ਵਿੱਚ ਪੀਐਸਪੀਸੀਐਲ ਵੱਲੋਂ ਕੇਸ ਆਇਆ ਹੈ ਤੇ ਸੰਮਣ ਜਾਰੀ ਕਰਕੇ ਹਾਲੇ ਤਾਂ ਬਿਆਨ ਲੈਣੇ ਸ਼ੁਰੂ ਕੀਤੇ ਹਨ। ਹੋਰ ਕੀ ਕੁਝ ਹੋਇਆ
ਸਾਹਿਬ ਨੇ ਭੇਜਿਆ ਜੀ, ਸੰਮਨ ਭੇਜਿਆ ਸੀ ਕਿ ਸਾਡੇ ਕੋਲ ਆਓ, ਹਾਜ਼ਰੀ ਲਵਾਓ ਜੀ। ਅਸੀਂ ਆਏ ਹਾਂ ਜੀ, ਉਹਨਾਂ ਨੇ ਹਾਜ਼ਰੀ ਲਵਾਉਣ ਵਾਸਤੇ ਭੇਜਿਆ ਤਾਂ ਅਸੀਂ ਇਹ ਵੀ ਰੱਖਿਆ ਜੀ ਕਿ ਸਾਨੂੰ ਉਠਾਉਣ ਵਾਸਤੇ ਗੱਲ ਚੱਲਦੀ ਪਈ ਕਿ ਉਠਾਉਣਾ ਹੈ, ਠੀਕ ਹੈ ਜੀ। ਤਾਂ ਡੀਸੀ ਮੈਡਮ ਨੇ ਇਹ ਬੋਲਿਆ ਕਿ ਅਸੀਂ ਉਠਾਵਾਂਗੇ ਨਹੀਂ, ਤੁਹਾਨੂੰ ਤਰੀਕ ਦਿੱਤੀ ਜਾਏਗੀ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਤੁਹਾਡੇ ਕੋਲ ਡਾਕੂਮੈਂਟ ਕੀ ਹੈ ਤਾਂ ਉਹਨਾਂ ਕੋਲ ਡਾਕੂਮੈਂਟ ਕੀ ਹੈ ਬਿਜਲੀ ਬੋਰਡ ਕੋਲ ਜੀ। ਇਹ ਤੁਹਾਡਾ ਡਾਕੂਮੈਂਟ ਮਿਲਾ ਕੇ ਉਸ ਤੋਂ ਬਾਅਦ ਗੱਲ ਕੀਤੀ ਜਾਏਗੀ ਸਰਕਾਰ ਨਾਲ ਕਿ ਹਾਂ, ਇਹਨਾਂ ਨੂੰ ਉਠਾਣਾ ਹੈ ਕਿ ਨਹੀਂ ਉਠਾਣਾ ਜੀ। ਬਸ ਇਹੀਓ ਗੱਲ ਹੋਈ ਹੈ ਜੀ। ਅਸੀਂ ਇੰਨੇ ਸਾਲਾਂ ਤੋਂ ਬੈਠੇ ਹਾਂ, ਸਾਡੇ ਕੋਲ ਡਾਕੂਮੈਂਟ ਪੁਰਾਣੇ ਵੀ ਹੈਗੇ ਨੇ, ਤਾਂ ਹੁਣ ਵੀ ਨਵੇਂ ਜਿਹੜੇ ਬਜ਼ੁਰਗ ਤੋਂ ਚਲੇ ਗਏ ਜਿਹੜੇ ਜੀ, ਹੁਣ ਜਿਹੜੇ ਬੈਠੇ ਨੇ ਨਵੇਂ ਬੰਦੇ ਨੇ, ਉਹਨਾਂ ਕੋਲ ਵੀ ਹੈ ਡਾਕੂਮੈਂਟ ਜੀ। ਹਾਂਜੀ, ਹਾਂਜੀ, ਵੋਟ ਪਾਈ ਦਾ ਜੀ, ਵੋਟ ਅੱਜ ਸਾਰੇ ਆ ਜਾਂਦੇ ਨੇ ਜੀ। ਜਦੋਂ ਵੋਟ ਚਲੀ ਜਾਂਦੀ, ਉਸ ਤੋਂ ਬਾਅਦ ਫਿਰ ਉਠਾਣਾ ਦੀ ਗੱਲ ਆ ਜਾਂਦੀ ਕਿ ਹਾਂ, ਅਸੀਂ ਤੁਹਾਨੂੰ ਉਠਾਣਾ ਹੈ। ਕੋਈ ਪਾਣੀ ਨਹੀਂ ਹੈ, ਕੋਈ ਲਾਈਟ ਨਹੀਂ ਹੈ ਸਰ, ਬਸ ਉਹ ਐਸੇ ਬੈਠੇ हैं ਸਰ।
ਤੁਸੀਂ ਕੀ ਚਾਹੁੰਦੇ ਹੋ ਨਾ?
ਅਸੀਂ ਇਹ ਚਾਹੁੰਦੇ ਹਾਂ ਕਿ ਜੀ ਸਾਨੂੰ ਉਠਾਇਆ ਜਾਏ ਤੇ ਕਿਤੇ ਜਗ੍ਹਾ ਦਿੱਤੀ ਜਾਵੇ ਜਾਂ ਸਾਨੂੰ ਕੋਈ ਠੰਡ ਦੇ ਵਿੱਚ ਉਠਾਇਆ ਜਾਏ ਤਾਂ ਕੋਈ ਨਾ ਕੋਈ ਸੰਪਰਕ ਕੀਤਾ ਜਾਵੇ ਕਿ ਹਾਂ।
ਇਹ 1.75 ਕਿੱਲੇ ਰਕਬਾ ਹੈ ਜੀ ਬਾਊ ਜੀ, 45 ਦਾ ਰਕਬਾ ਹੈ ਜੀ। ਠੀਕ ਹੈ ਜੀ, ਇਹਦਾ ਨਹਿਰੀ ਪਾਣੀ ਵੀ ਲੱਗਦਾ ਹੈ, ਖਾਲੇ ਵੀ ਹੈਗੇ, ਸਾਰਾ ਕੁਝ ਹੈ। ਹੁਣ ਇਹ ਬਿਜਲੀ ਬੋਰਡ ਵਾਲੇ ਕਹਿੰਦੇ ਨੇ ਕਿ ਮੇਰੀ ਹੈ, ਇਹਨਾਂ ਦੀ ਕਿੱਥੋਂ ਆ ਗਈ? ਇਹ ਸੋਚੋ ਕਿ ਭਾਈ ਪਾਣੀ ਆਏਗਾ ਤਾਂ ਜਿਹੜੀ ਜ਼ਮੀਨ ਮਾਲਕੀ ਹੋਏਗੀ ਉਸੇ ਨੂੰ ਆਵੇਗਾ ਨਾ। ਨਹਿਰੀ ਖਾਲਾ ਜੇ ਹੈਗਾ ਹੈ, ਸਭ ਕੁਝ ਹੈਗਾ ਹੈ, 1.75 ਕਿੱਲੇ ਹੈਗੀ ਹੈ।
70-90 ਸਾਲ ਹੋ ਗਏ ਸਰ।
ਹਾਂ, 90 ਕੁ ਸਾਲ ਹੋ ਗਏ ਇਸ ਜ਼ਮੀਨ ਨੂੰ। ਅਸੀਂ ਅੱਖਾਂ ਨਾਲ ਵੇਖਦੇ, ਸਾਡੇ ਬਜ਼ੁਰਗ ਵੀ ਵੇਖਦੇ, ਵਾਹੁੰਦੇ ਰਹੇ ਨੇ, ਤੇ ਕਿਵੇਂ ਅੱਜ ਬਣ ਗਈ ਹੈ?
ਪਈ ਹੈ 1.75 ਕਿੱਲੇ। ਇਹਦੇ 'ਚ ਨੌ ਮਕਾਨ ਗ੍ਰਾਂਟ ਦੇ ਮਿਲੇ ਹੋਏ ਨੇ। ਇਹ ਸਾਡੋ ਬਿਜਲੀ ਦਾ ਖੰਭਾ ਵੀ ਲੱਗਿਆ ਹੋਇਆ। ਇੰਨੇ ਸਾਲ ਹੋ ਗਏ, 70-80 ਸਾਲ ਹੋ ਗਏ ਅਸੀਂ ਬੈਠੇ ਆ। ਸਾਡੇ ਬਜ਼ੁਰਗ ਜਿਹੜੇ ਸੀ, ਉਹਨਾਂ ਕੋਲ ਇਹਨੇ ਠੱਗ ਕੇ ਅੱਗੇ ਗੁੱਠੇ ਲਿੱਤੇ 16 ਬੰਦੇ ਦੇ, 16 ਬੰਦੇ ਦੇ ਕੇਸ ਚੱਲਦਾ ਰਿਹਾ 58 ਸਾਲ। ਉਹ ਮਰ ਖੱਪ ਗਏ ਨੇ। ਹੁਣ ਅਸੀਂ ਨਹੀਂ ਲੜ ਸਕਦੇ ਕੇਸ। ਇਹ ਕਹਿੰਦੇ ਕਿ ਜੱਜ ਕੋਲ ਤੁਸੀਂ ਪੇਸ਼ ਹੋ, ਤੁਸੀਂ ਗੁੱਠੇ ਦੇ ਕੇ। ਅਸੀਂ ਨਹੀਂ ਹੋ ਸਕਦੇ। ਅਸੀਂ ਇਹ ਕਹਿੰਦੇ ਪਏ, ਬੇਨਤੀ ਕਰਦੇ ਹਾਂ, ਉੱਥੇ ਤੱਕ ਸਾਡੀ ਪਹੁੰਚ ਸੁਣੀ ਜਾਵੇ। ਗਰੀਬ ਬੰਦੇ ਹੈ, ਅਸੀਂ ਨਹੀਂ ਲੜ ਸਕਦੇ ਕੇਸ। ਇਹ ਥਾਂ ਅਸੀਂ ਨਹੀਂ ਛੱਡ ਸਕਦੇ, ਸਾਨੂੰ ਮਾਰ ਦੋ ਬੋਆ, ਅਸੀਂ ਨਹੀਂ ਜਾਂਦੇ।
ਦਰਖਾਸਤ ਦਿੱਤੀ ਗਈ ਹੈ ਕਿ ਤੁਹਾਨੂੰ ਉਠਾਣਾ ਇੱਥੇ, ਤੇ ਸਾਨੂੰ ਅੱਗੇ ਵੀ ਸਾਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਸੀ। ਸਾਡਾ ਮਕਾਨ ਮਕੂਨ ਪੇੜ ਪੌਦੇ ਸਾਰੇ ਢਾਹ ਦਿੱਤੇ, ਸਾਡਾ ਰਸਤਾ ਵੀ ਬੰਦ ਕਰ ਦਿੱਤੇ। ਹੁਣ ਨੋਟਿਸ ਆਈ ਹੈ ਕਿ ਤੁਹਾਨੂੰ ਉਠਾਵਾਂਗੇ ਅਸੀਂ। ਅਸੀਂ ਗਰੀਬ ਬੰਦੇ ਕਿੱਥੇ ਜਾ ਸਕਦੇ ਹਾਂ? ਅਸੀਂ 80-90 ਸਾਲ ਸਾਡੇ ਮਾਂ ਪਿਓ ਇੱਥੇ ਰਹੇ, ਮਾਂ ਪਿਓ ਵੀ, ਦਾਦੇ ਦੂਦੇ ਵੀ ਸਾਰੇ ਗੁਜ਼ਰ ਗਏ ਨੇ, ਮਾਂ ਪਿਓ ਵੀ ਬਜ਼ੁਰਗ ਹੋ ਗਏ। ਅਸੀਂ ਇੰਨੇ ਸਾਲ ਦੇ ਰਹਿੰਦੇ ਆ। ਅਸੀਂ, ਤੁਸੀਂ ਦੱਸੋ ਕਿੱਥੇ ਜਾ ਸਕਦੇ ਆ? ਅਸੀਂ ਕਹਿੰਦੇ ਆ, ਸਾਡੀ ਕੋਈ ਮੰਗ ਨਹੀਂ ਸੁਣਦਾ। ਕੋਈ ਐਮਸੀ ਆਂਦਾ, ਉਹ ਨਹੀਂ ਸੁਣਦਾ। ਵੋਟ ਮੰਗਣ ਦਾ ਟਾਈਮ ਅੱਪੜੇ ਆਂਦੇ ਆ, ਸਾਡੀ ਮੰਗ ਪੂਰੀ ਕੋਈ ਨਹੀਂ ਕਰਦਾ। ਨਾ ਸਾਡੇ ਕੋਲ ਲਾਈਟ ਹੈਗੀ ਹੈ, ਨਾ ਪਾਣੀ ਦਾ ਪ੍ਰਬੰਧ ਹੈਗਾ। ਸਾਡੇ ਨਿੱਕੇ ਨਿੱਕੇ ਬਾਲ ਮੱਛਰਾਂ ਵਿੱਚ ਪਲਦੇ ਪਏ ਨੇ।
ਲੈਟਰਿਨ ਬਾਥਰੂਮ ਕੁਛ ਨਹੀਂ ਹੈ।
ਸਾਡੇ ਕੋਲ ਕੁਝ ਵੀ ਨਹੀਂ ਹੈਗਾ। ਅਸੀਂ ਲੈਟਰਿਨ ਬਣਾਇਆ ਸੀ, ਉਹ ਵੀ ਬਿਜਲੀ ਦਫ਼ਤਰ ਵਾਲਿਆਂ ਨੇ ਢਾਹ ਦਿੱਤਾ ਸਾਡਾ। ਹਾਂਜੀ, ਕੱਚੇ ਮਕਾਨ ਸੀ ਬਣਾ ਕੇ ਬੈਠੇ।
ਪੀਐਸਪੀਸੀਐਲ ਵੱਲੋਂ ਮੇਰੀ ਕੋਰਟ ਦੇ ਵਿੱਚ ਪੀਪੀ ਐਕਟ ਦੇ ਤਹਿਤ 17 ਕੇਸ ਫਾਈਲ ਕੀਤੇ ਗਏ ਆ। ਅੱਜ ਉਹਨਾਂ ਦੀ ਫਰਸਟ ਡੇਟ ਆਫ ਹੀਅਰਿੰਗ ਹੈ, ਉਹਨਾਂ ਦੀ ਤਲਬੀ ਕੀਤੀ ਗਈ। ਉਹਨਾਂ ਨੂੰ ਸਿੰਪਲ ਸੰਮਨ ਭੇਜੇ ਗਏ ਨੇ ਕੋਰਟ ਦੇ ਵਿੱਚ। ਇਸ ਤੋਂ ਇਲਾਵਾ ਅਜੇ ਤਾਂ ਕੋਈ ਆਰਡਰ ਥੋੜੀ ਹੋਏ ਨੇ। ਕੋਰਟ ਦਾ ਪ੍ਰੋਸੀਜਰ ਫੋਲੋ ਹੋਏਗਾ, then in the and ਮਤਲਬ ਵਾਟਐਵਰ ਮੈਰਿਟ ਤੇ ਹੋਏਗਾ, ਐਸ ਪਰ ਦਾ ਰੂਲਸ ਉਹ ਡਿਸਾਈਡ ਹੋਏਗਾ। ਅਜੇ ਤਾਂ ਕੋਈ ਡਿਸੀਜਨ ਨਹੀਂ ਹੋਇਆ, ਤਾਂ ਪਹਿਲੀ ਡੇਟ ਆਫ ਹੀਅਰਿੰਗ ਸੀਗੀ। ਉਹ ਤੇ ਫਿਰ ਆਪਣਾ ਪੱਖ ਆ ਕੇ ਦੱਸਣਗੇ ਨਾ ਜੀ। ਹਜੇ ਤੱਕ ਕੋਰਟ ਦੀ ਟ੍ਰਾਇਲ ਸ਼ੁਰੂ ਹੋਇਆ, ਅੱਜ ਪਹਿਲੀ ਡੇਟ ਸੀ, ਅੱਜ ਪਹਿਲੀ ਡੇਟ ਤੇ ਤਲਬੀ ਕੀਤੀ ਗਈ ਹੈ। ਆ ਕੇ ਜੋ ਕਿੰਨੇ ਸਾਲਾਂ ਤੋਂ ਬੈਠੇ ਨੇ, ਉਹਦੇ ਕੋਲ ਕਿਸ ਹੈਸੀਅਤ ਦੇ ਵਿੱਚ ਉਹ ਉੱਥੇ ਕਾਬਜ਼ ਹੈਗੇ ਨੇ, ਉਹ ਆਪਣਾ ਸਾਰਾ ਪ੍ਰੂਫ ਦੇਣਗੇ। ਉਹ ਆ ਜਾਣ ਆਪਣੇ ਮਤਲਬ ਹਾਜ਼ਰ ਹੋਣਗੇ ਅੱਜ ਤੇ ਦੇਣਗੇ ਤੇ ਅਸੀਂ ਉਹਨਾਂ ਨੂੰ ਸੁਣਾਂਗੇ, ਉਹਨਾਂ ਦਾ ਪੱਖ ਸੁਣਨਾ। In due course of law ਹੀ ਅਸੀਂ ਫੋਲੋ ਕਰ ਰਹੇ ਹਾਂ, ਜੋ ਵੀ ਡਿਸੀਜਨ ਹੋਏਗਾ ਉਹ ਫੋਲੋ ਹੋਏਗਾ। ਐ ਤਾਂ ਹੈ ਨਹੀਂਗਾ ਵੀ ਇੱਕਦਮ ਹੀ ਜਾ ਕੇ ਅਸੀਂ ਹਟਾਉਣ ਦੇ ਕੋਈ ਆਰਡਰ ਹੋ ਗਿਆ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਪੀਪੀ ਐਕਟ ਦੇ ਤਹਿਤ ਹੀ ਪੀਐਸਪੀਸੀਐਲ ਨੇ ਮੇਰੇ ਕੋਲ ਇੱਕ ਅਦਾਲਤ ਵਿੱਚ ਕੇਸ ਪਾਇਆ, ਜਿਹਦੇ ਤਹਿਤ ਉਹਨਾਂ ਦੀ ਸਮਨਿੰਗ ਕੀਤੀ ਗਈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।